ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ K L fast news. ਅੱਜ ਅਸੀਂ ਪਹੁੰਚੇ ਹਾਂ ਤਲਵੰਡੀ ਸਾਬੋ ਤਖ਼ਤ ਸ੍ਰੀ ਦਮਦਮਾ ਸਾਹਿਬ, ਜਿੱਥੇ ਭਾਰੀ ਸੰਗਤਾਂ ਦੀ ਭੀੜ ਤੁਸੀਂ ਦੇਖ ਸਕਦੇ ਹੋ। ਹਜੇ ਚੌਦਾਂ ਤਰੀਕ ਨੂੰ ਹੈ ਜਿਹੜਾ, ਕੱਲ ਸ਼ਾਮ ਨੂੰ ਮੌਸਮ ਖਰਾਬ ਹੋਣ ਕਰਕੇ ਸ਼ਾਮ ਨੂੰ ਸੰਗਤਾਂ ਦੀ ਭੀੜ ਘਟ ਗਈ ਸੀ। ਆਹ ਦੇਖੋ ਤੁਸੀਂ, ਝੂਲੇ ਵੀ ਬੜੇ ਖਤਰਨਾਕ ਹੈ, ਚੀਕਾਂ ਮਾਰਦੇ ਆ ਤੇ ਬਿਲਕੁਲ ਮੋਧਾ ਹੋ ਜਾਂਦਾ ਇਹ ਤਾਂ, ਬੜਾ ਭੈੜਾ।
ਮੌਤ ਮਾਨਾ ਇਹ ਦੇਖ।
ਆਹ ਡਿਉਢੀ ਸਾਹਿਬ ਤੇ ਅੱਜ ਸੰਗਤਾਂ ਦਾ ਕਾਫੀ ਭਾਰੀ ਇਕੱਠ ਹੈ। ਜਗ੍ਹਾ ਜਗ੍ਹਾ ਤੇ ਖਾਸ ਪ੍ਰਬੰਧ ਕੀਤੇ ਹੋਏ ਆ। ਤੁਹਾਨੂੰ ਤਸਵੀਰਾਂ ਦਿਖਾਉਣੇ ਆ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਦੇ ਰਹੋ। ਤੇ ਅੱਜ ਸ਼੍ਰੋਮਣੀ ਅਕਾਲੀ ਦਲ ਬੁੱਢਾ ਦਲ ਵੱਲੋਂ ਵੀ ਮਹੱਲਾ ਕੱਢਿਆ ਜਾਣਾ, ਉਹਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਡਿਉਢੀ ਸਾਹਿਬ ਤੋਂ ਅੱਗੇ ਦੀਆਂ ਤਸਵੀਰਾਂ ਜਿਹੜੀਆਂ, ਇੱਧਰ ਇਕੱਠ ਜ਼ਿਆਦਾ ਦਿਖਾਈ ਦੇ ਰਿਹਾ। ਕੱਲ ਵੀ ਇੰਨਾ ਹੀ ਜ਼ਿਆਦਾ ਇਕੱਠ ਸੀ ਤੇ ਅੱਜ ਚੌਦਾਂ ਅਪ੍ਰੈਲ ਨੂੰ ਵੀ ਕਾਫੀ ਵੱਡੀ ਭੀੜ ਤੁਸੀਂ ਦੇਖ ਸਕਦੇ ਹੋ। ਜੀ ਆਇਆਂ ਦੇ ਸਵਾਗਤ ਕਰਦੇ ਹੋਏ ਪੋਸਟਰ ਦਿਖਾਈ ਦੇ ਰਹੇ ਆ ਤੁਹਾਨੂੰ। ਹਰ ਸਾਲ ਦੇਸਾਂ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ। ਦੋਨੇ ਸਾਈਡ ਆਉਣ ਜਾਣ ਵਾਲੀਆਂ ਸੰਗਤਾਂ ਦੇ ਕਾਫੀ ਭੀੜ ਤੁਸੀਂ ਦੇਖ ਸਕਦੇ ਹੋ। ਸੰਗਤਾਂ ਦੀ ਕਾਫੀ ਵੱਡੀ ਭੀੜ ਤੁਸੀਂ ਦੇਖ ਸਕਦੇ ਹੋ।
ਸੁਖਜਿੰਦਰ ਸਿੰਘ ਜਹਿਲੇ ਵਾਲੇ ਨੂੰ ਆਵਾਜ਼ ਸੁਣਦਾ ਇੱਥੇ ਪਹੁੰਚੇ ਜੀ। ਸੁਖਜਿੰਦਰ ਸਿੰਘ ਜਹਿਲੇ ਵਾਲੇ ਜੀ, ਅਸੀਂ ਪ੍ਰਕਾਸ਼ ਕੌਰ ਡੱਬ ਵਾਲੀ ਆਵਾਜ਼ ਸੁਣੇ ਤਾਂ ਇੱਥੇ ਪਹੁੰਚੇ ਜੀ। ਥੋੜੇ ਪਾਸੇ ਤੁਸੀਂ ਕਰ ਲਓ।
ਤਖ਼ਤ ਸਾਹਿਬ ਨੂੰ ਜਾਣ ਲਈ ਲੰਮੀਆਂ ਕਤਾਰਾਂ ਸੰਗਤਾਂ ਦੀਆਂ ਦੇਖ ਸਕਦੇ ਹੋ ਤੁਸੀਂ ਮੱਥਾ ਟੇਕਣ ਲਈ। ਕੱਲ੍ਹ ਸ਼ਾਮ ਨੂੰ ਮੌਸਮ ਖਰਾਬ ਹੋਣ ਕਰਕੇ ਸੰਗਤਾਂ ਦੀ ਭੀੜ ਘਟ ਗਈ ਸੀ ਤੇ ਚੌਦਾਂ ਤਰੀਕ ਨੂੰ ਠੀਕ ਠਾਕ ਭੀੜ ਹੁੰਦੀ ਹੈ, ਪਰ ਇਸ ਟਾਈਮ ਵੀ ਹੈ ਜਿਹੜੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਤਖ਼ਤ ਸ੍ਰੀ ਦਮਦਮਾ ਸਾਹਿਬ ਨਤਮਸਤਕ ਹੋਣ ਆ ਰਹੀਆਂ। ਦੂਰ ਦਰਾਡਿਆਂ ਤੋਂ, ਦੇਸ਼ ਵਿਦੇਸ਼ਾਂ ਤੋਂ ਇੱਥੇ ਸੰਗਤਾਂ ਪਹੁੰਚਦੀਆਂ। ਬਹੁਤ ਭਾਰੀ ਇਕੱਠ ਹੈ ਬਈ, ਪੈਰ ਧਰਨ ਨੂੰ ਥਾਂ ਨਹੀਂ। ਇੱਧਰ ਦੂਰ ਤੱਕ ਮਾਰੋਗੇ ਨਿਗਾਹ, ਬਹੁਤ ਵੱਡਾ ਇਕੱਠ।
ਬਹੁਤ ਭਾਰੀ, ਪੰਜ ਛੇ ਕਿਲੋ ਦਾ ਇਕੱਠ ਹੈ। ਠੀਕ ਆ, ਕੌਣ ਹੁੰਦਾ ਓਏ? ਮੈਨੂੰ ਪੂਜਾ ਦਾ ਦਵਾ ਯਾਰ ਉਹ। ਓਏ।